ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸਿਰੋਪਾ ਨਾ ਦੇਣ ਵਾਲੇ ਅਰਦਾਸੀਆ ਸਿੰਘ ਦੀ ਬਦਲੀ ਕਰਨ ਤੋਂ ਬਾਅਦ SGPC ਇੱਕ ਨਵੇਂ ਵਿਵਾਦ 'ਚ ਫਸ ਗਈ ਹੈ। ਹੁਣ ਕਮੇਟੀ ਵੱਲੋਂ ਇੱਕ ਸੇਵਾਦਾਰ ਗੁਰਪ੍ਰੀਤ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰਾਂ Baljit Singh Daduwal ਤੇ ਅਮਰੀਕ ਸਿੰਘ ਹਰਿਮੰਦਰ ਸਾਹਿਬ 'ਚ ਮੱਥਾ ਟੇਕਣ ਗਏ ਸਨ। ਉਹਨਾਂ ਨੂੰ ਸੇਵਾਦਾਰ ਵੱਲੋਂ ਪ੍ਰਸਾਦ ਦੇਣਾ ਮਹਿੰਗਾ ਪੈ ਗਿਆ। SGPC ਨੇ ਸੇਵਾਦਾਰ ਗੁਰਪ੍ਰੀਤ ਸਿੰਘ ਦਾ ਤਬਾਦਲਾ ਉੱਤਰ ਪ੍ਰਦੇਸ਼ ਦੇ ਲਖਨਊ ਕਰ ਦਿੱਤਾ ਹੈ। ਸੇਵਾਦਾਰ ਵੱਲੋਂ ਸ਼੍ਰੋਮਣੀ ਕਮੇਟੀ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਸੇਵਾਦਾਰ ਨੇ ਸ਼੍ਰੋਮਣੀ ਕਮੇਟੀ ਵੱਲੋਂ ਲਏ ਗਏ ਫੈਸਲੇ ਤੇ ਸਿਆਸੀ ਦਬਾਅ ਹੋਣ ਦਾ ਇਲਜ਼ਾਮ ਲਾਇਆ ਹੈ। ਗੁਰਪ੍ਰੀਤ ਸਿੰਘ ਨੇ ਇਲਜ਼ਾਮ ਲਾਇਆ ਕਿ ਸਿਰਫ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਨਾਲ ਸੰਬੰਧਿਤ ਲੋਕਾਂ ਨੂੰ ਸਰੋਪਾ ਤੇ ਹੋਰ ਸਨਮਾਨ ਦੇਣ ਦੀ ਹਦਾਇਤ SGPC ਵੱਲੋਂ ਦਿੱਤੀ ਗਈ ਹੈ।
3 ਜੂਨ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਨਿਭਾ ਰਹੇ ਅਰਦਾਸੀਆ ਸਿੰਘ ਬਲਬੀਰ ਸਿੰਘ ਜੀ ਦਾ ਇਸ ਕਰਕੇ ਤਬਾਦਲਾ ਕੀਤਾ ਗਿਆ ਸੀ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸਰੋਪਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਪਰ ਕੱਲ ਇੱਕ ਸੇਵਾਦਾਰ ਦਾ ਤਬਾਦਲਾ ਇਸ ਲਈ ਕੀਤਾ ਗਿਆ ਹੈ ਕਿਉਂਕਿ ਉਸਨੇ ਜੋ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਨੇ ਉਹਨਾਂ ਨੂੰ ਸਰੋਪਾ ਤਾਂ ਨਹੀਂ ਦਿੱਤਾ ਪਰ ਪ੍ਰਸ਼ਾਦ ਦੇ ਦਿੱਤਾ। ਆਖਿਰ ਪੂਰਾ ਮਾਮਲਾ ਕੀ ਸੀ, ਮੇਰੇ ਨਾਲ ਸੇਵਾਦਾਰ ਗੁਰਪ੍ਰੀਤ ਸਿੰਘ ਜੀ ਨੇ, ਉਹਨਾਂ ਤੋਂ ਜਾਣਦੇ ਹਾਂ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕੱਲ ਤੁਸੀਂ ਉੱਥੇ ਕੀ ਸੇਵਾ ਨਿਭਾ ਰਹੇ ਸੀ ਔਰ ਕਿੰਨੇ ਵਜੇ ਦਾ ਪੂਰਾ ਮਾਮਲਾ ਹੈ, ਕਦੋਂ ਉਹ ਜਥੇਦਾਰ ਆਏ, ਕੀ ਹੋਇਆ ਉਸ ਵੇਲੇ ਸਾਰਾ ਉਹ ਦੱਸੋ।
ਕੱਲ੍ਹ ਮੇਰੀ ਸੱਚਖੰਡ ਸਾਹਿਬ 4 ਕੁ ਵਜੇ ਨਾਲ ਡਿਊਟੀ ਸੀ ਅਤੇ 5 ਕੁ ਵਜੇ ਮੈਨੇਜਰ ਸਾਹਿਬ ਆਏ ਨੇ। ਉਹਨਾਂ ਨੇ ਕਿਹਾ ਕਿ ਦਾਦੂਵਾਲ ਸਾਹਿਬ ਭਾਈ ਅਮਰੀਕ ਸਿੰਘ ਅਜਨਾਲਾ ਸਿੰਘ ਸਾਹਿਬ ਆ ਰਹੇ ਨੇ ਅਤੇ ਇਹਨਾਂ ਨੂੰ ਸਰੋਪਾ ਭੇਟ ਨਹੀਂ ਕਰਨਾ, ਅਤੇ ਉਹ ਸਰੋਪੇ ਆਪ ਹੀ ਕੱਢ ਕੇ ਲੈ ਗਏ ਸੀ ਉੱਥੋਂ। ਅਤੇ ਉਸ ਤੋਂ ਬਾਅਦ ਉਹਨਾਂ ਦੇ ਆਉਣ 'ਤੇ ਕਿ ਜੋ ਮੇਰਾ ਸੰਗਤ ਰੂਪ ਵਿੱਚ ਫਰਜ਼ ਬਣਦਾ ਸੀ ਕਿ ਮੈਂ ਉਹਨਾਂ ਨੂੰ ਪ੍ਰਸ਼ਾਦ ਅਤੇ ਉੱਥੋਂ ਸਿਹਰਾ ਭੇਟ ਕੀਤਾ ਸੀ ਅਤੇ ਬਸ ਇੰਨਾ ਕੁ ਕੀਤਾ ਸੀ। ਇਸ ਕਰਕੇ ਮੇਰੀ ਉਹਨਾਂ ਨੇ ਬਾਅਦ 'ਚੋਂ 5 ਕੁ ਵਜੇ ਤੋਂ ਬਾਅਦ 6 ਕੁ ਵਜੇ, 5:30, 6 ਵਜੇ ਮੇਰੇ ਲਖਨਊ ਦੇ ਆਰਡਰ ਕੱਢਤੇ ਉਹਨਾਂ ਨੇ ਬਦਲੀ ਦੇ, ਅਤੇ 4 ਵਜੇ ਦਫ਼ਤਰ ਬੰਦ ਹੋ ਜਾਂਦਾ ਸੀ ਅਤੇ 5:30 ਵਜੇ ਉਹਨਾਂ ਮੇਰੇ ਆਰਡਰ ਕੱਢਤੇ ਲਖਨਊ ਦੇ। ਇਸ ਕਰਕੇ ਦੇਖੋ ਜੀ, ਮੈਂ ਤਾਂ ਸਿਰਫ ਆਪਣਾ ਫਰਜ਼, ਜੋ ਮੇਰਾ ਫਰਜ਼ ਸੀ ਉਹ ਨਿਭਾਇਆ ਕਿ ਕੋਈ ਵੀ ਸਾਡੇ ਉੱਥੇ ਆਉਂਦਾ ਵਾ, ਸੰਗਤ ਰੂਪ ਵਿੱਚ ਕੋਈ ਵੀ ਆਉਂਦਾ ਵਾ, ਅਤੇ ਅਸੀਂ ਉਹਨਾਂ ਨੂੰ ਮਤਲਬ ਪ੍ਰਸ਼ਾਦ ਤੌਰ 'ਤੇ ਜਾਂ ਕੋਈ ਸਿਹਰਾ ਕਿਸੇ ਨੂੰ ਸਿੰਘ ਸਾਹਿਬ ਨੂੰ ਜਾਂ ਕਿਸੇ ਨੂੰ ਪੁੱਛ ਕੇ ਭੇਟਾ ਕਰ ਸਕਦੇ ਹਾਂ, ਅਤੇ ਮੈਂ ਤਾਂ ਆਪਣਾ ਜੀ ਫਰਜ਼ ਨਿਭਾਇਆ।
ਤੁਸੀਂ ਸਰੋਪਾ ਨਹੀਂ ਦਿੱਤਾ, ਪ੍ਰਸ਼ਾਦ ਦਿੱਤਾ, ਤੁਹਾਨੂੰ ਵੀ ਨਿਸ਼ਾਨਾ ਬਣਾਇਆ ਗਿਆ, ਕੀ ਕਾਰਨ ਲੱਗਦਾ ਇਹਦੇ ਪਿੱਛੇ?
ਇਹ ਤਾਂ ਜੀ ਹੁਣ SGPC ਜਾਣਦੀ ਹੈ, ਜਾਂ ਤਾਂ ਸਿਆਸੀ ਦਬਾਅ ਵਾ ਜਾਂ ਕਿਸ ਤਰ੍ਹਾਂ ਵੀ ਆ, ਅਤੇ ਇਹ ਤਾਂ ਹੁਣ ਸਿਆਸੀ ਜਾਣਦੇ ਨੇ ਅਤੇ ਬਾਕੀ ਤਾਂ ਸਾਰਾ ਕੁਝ ਸਾਹਮਣੇ ਹੀ ਆ। ਵੇਖੋ ਕਿ ਜੇ ਬਲਬੀਰ ਸਿੰਘ ਨੇ, ਭਾਈ ਬਲਬੀਰ ਸਿੰਘ ਹੋਰਾਂ ਨੇ ਜੇ ਬਾਦਲ ਸਾਹਿਬ ਨੂੰ ਸਰੋਪਾ ਨਹੀਂ ਦਿੱਤਾ ਅਤੇ ਪਤਾਸੇ ਦਿੱਤੇ ਤਾਂ ਵੀ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਹੈ। ਅਤੇ ਜੇ ਮੈਂ ਅੱਜ ਅੰਮ੍ਰਿਤਧਾਰੀ ਸਿੰਘ ਹੋਣ ਦੇ ਨਾਤੇ ਜੇ ਸਿੰਘ ਸਾਹਿਬ ਆਏ ਨੇ, ਜੇ ਆਏ ਨੇ ਤਾਂ ਮੈਂ ਜੇ ਸਰੋਪਾ ਪ੍ਰਸ਼ਾਦ ਭੇਟਾ ਕੀਤਾ ਉਹਨਾਂ ਨੂੰ ਤਾਂ ਮੇਰੀ ਤਾਂ ਵੀ ਬਦਲੀ ਕਰ ਦਿੱਤੀ। ਜੇ ਮੈਂ ਸਰੋਪਾ ਨਹੀਂ ਦਿੱਤਾ, ਇਹਨਾਂ ਨੇ ਕਿਹਾ ਨਹੀਂ ਦੇਣਾ ਤੇ ਮੈਂ ਨਹੀਂ ਦਿੱਤਾ, ਜੇ ਪਤਾਸਾ ਦਾ ਪ੍ਰਸ਼ਾਦ ਤੇ ਜੇ ਸਿਹਰਾ ਦੇ ਦਿੱਤਾ ਤਾਂ ਵੀ ਮੇਰੀ ਬਦਲੀ ਕਰ ਦਿੱਤੀ ਗਈ ਹੈ।
ਕੀ ਤੁਹਾਨੂੰ ਇਸ ਗੱਲ ਦਾ ਗਿਆਨ ਸੀ ਕਿ ਜੋ ਤੁਸੀਂ ਕਰ ਰਹੇ ਹੋ ਕਿ ਇਹ ਬਹੁਤ ਵੱਡੀ ਗਲਤੀ ਹੈ, ਜਾਂ ਫਿਰ ਇਸ ਦੀ ਸਜ਼ਾ ਤੁਹਾਨੂੰ ਇਹ ਮਿਲੂਗੀ ਕਿ ਤੁਹਾਡੀ ਬਦਲੀ ਕਰ ਦਿੱਤੀ ਜਾਊਗੀ, ਜਾਂ ਫਿਰ ਇਸ ਤੋਂ ਪਹਿਲਾਂ ਹੋਰ ਜੋ ਲੋਕ ਜਾਂ ਲੀਡਰ ਜਾਂ ਸੰਗਤਾਂ ਜੋ ਆਉਂਦੀਆਂ ਨੇ, ਕੀ ਪ੍ਰਸ਼ਾਦ ਦੇਣ ਦੀ ਇੱਕ ਖਾਸ ਕੋਈ ਅਜਿਹੀ ਕੋਈ ਹਦਾਇਤ ਦਿੱਤੀ ਗਈ ਕਿ ਕਿਹਨੂੰ ਕਿਹਨੂੰ ਪ੍ਰਸ਼ਾਦ ਦੇਣਾ ਚਾਹੀਦਾ ਜਾਂ ਕਿਹਨੂੰ ਨਹੀਂ?
ਦੇਖੋ ਜੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮੇਰੇ ਇਸ ਕਰਕੇ ਮੇਰੀ ਬਦਲੀ ਕੀਤੀ ਜਾਊਗੀ ਕਿ ਜਾਂ ਸਿਹਰਾ ਦੇਣ ਜਾਂ ਪ੍ਰਸ਼ਾਦ ਦੇਣ 'ਤੇ ਮੇਰੀ ਬਦਲੀ ਕੀਤੀ ਜਾਊਗੀ। ਇਹ ਤਾਂ ਸ਼੍ਰੋਮਣੀ ਕਮੇਟੀ ਜਾਣਦੀ ਆ। ਦੂਸਰੀ ਗੱਲ ਜੀ, ਵੇਖੋ, ਕੋਈ ਵੀ ਸਿਆਸੀ ਲੀਡਰ ਜਾਂ ਕੋਈ ਹੋਰ ਵੀ ਧਾਰਮਿਕ ਜਥੇਬੰਦੀ ਵੀ ਕੋਈ ਆ ਜਾਏ ਅਤੇ ਉਹਨੂੰ ਮਤਲਬ ਜੋ ਮਗਰੋਂ ਆਰਡਰ ਹੁੰਦੇ ਨੇ ਸਾਨੂੰ, ਉਸ ਹਿਸਾਬ ਨਾਲ ਹੀ ਉਹਨਾਂ ਨੂੰ ਸਰੋਪਾ ਭੇਟਾ ਕੀਤਾ ਜਾਂਦਾ। ਜਾਂ ਅਕਾਲੀਆਂ ਨਾਲ ਕੋਈ ਸੰਬੰਧ ਹੋਵੇ ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਕੋਈ ਸੰਬੰਧਿਤ ਹੋਵੇ, ਉਹਨਾਂ ਨੂੰ ਸਿਰਫ ਸਰੋਪਾ ਭੇਟਾ ਕੀਤਾ ਜਾਂਦਾ ਵਾ ਅਤੇ ਦੂਜੇ ਕਿਸੇ ਨੂੰ ਨਹੀਂ। ਕਿ ਕੋਈ ਵੀ ਹੋਰ ਲੀਡਰ ਆ ਜਾਏ ਜਾਂ ਕਾਂਗਰਸੀ ਜਾਂ ਕੋਈ ਵੀ ਆ ਜਾਏ, ਉਹ ਉਹਨਾਂ ਨੂੰ ਪਤਾਸੇ ਦੇਣ ਦਾ ਹੁਕਮ ਨਹੀਂ, ਜਾਂ ਕੋਈ ਧਾਰਮਿਕ ਆਗੂ ਵੀ ਆ ਜਾਏ, ਉਹਨਾਂ ਨੂੰ ਵੀ ਪਤਾਸੇ ਦੇਣ ਦਾ ਹੁਕਮ ਨਹੀਂ ਕੀਤਾ ਜਾਂਦਾ।
ਵੈਸੇ ਮਰਿਆਦਾ ਅਨੁਸਾਰ ਕੀ ਕੋਈ ਵੀ ਸੰਗਤ ਜਾਂ ਕਿਸੇ ਵੀ ਧਰਮ ਨਾਲ ਸੰਬੰਧਿਤ ਇਨਸਾਨ ਉੱਥੇ ਭੇਟਾ ਚੜ੍ਹਾ ਕੇ ਪ੍ਰਸ਼ਾਦ ਔਰ ਸਿਹਰਾ ਲੈ ਸਕਦਾ?
ਹਾਂਜੀ, ਲੈ ਸਕਦਾ ਜੀ। ਕੋਈ ਵੀ ਕਵੇ ਆਪਾਂ ਦੇ ਸਕਦੇ ਹਾਂ ਪੁੱਛ ਕੇ, ਮਤਲਬ ਅਰਦਾਸੀਏ ਜਾਂ ਸਿੰਘ ਸਾਹਿਬ ਨੂੰ ਪੁੱਛ ਕੇ ਆਪਾਂ ਮਤਲਬ ਦੇ ਸਕਦੇ ਹਾਂ, ਸਿਹਰਾ ਵੀ ਦੇ ਸਕਦੇ ਹਾਂ, ਉਹਨਾਂ ਨੂੰ ਦੇ ਸਕਦੇ ਹਾਂ। ਜੇ ਕੋਈ ਮੰਨ ਲਓ ਸੋਨਾ ਚੜ੍ਹਾਉਂਦਾ ਸਾਡੇ ਕੋਲ, ਅਤੇ ਹੁਣ ਬਕਾਇਦਾ ਸਿੰਘ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਚਿੱਟ ਲਿਖ ਕੇ ਦਿਓ ਕਿ ਉਹ ਬਾਹਰੋਂ ਸਰੋਪਾ ਲੈ ਸਕਣ। ਆਪਾਂ ਦੇ ਸਕਦੇ, ਕੋਈ ਵੀ ਭੇਟਾ ਕਰਦਾ ਕੋਈ ਚੀਜ਼।
ਕਿਹੜੇ ਅਜਿਹੇ ਲੋਕ ਨੇ ਜਿਨ੍ਹਾਂ ਲਈ ਖਾਸ ਤੌਰ 'ਤੇ ਤੁਹਾਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਜਾਂਦੀਆਂ ਨੇ ਕਿ ਇਹਨਾਂ ਨੂੰ ਸੱਚਖੰਡ ਦੇ ਅੰਦਰ ਸਰੋਪਾ ਦਿੱਤਾ ਜਾਵੇ?
ਸਾਨੂੰ ਉਹਦੇ ਦੇ ਦਿੱਤੇ ਵੀ ਅਕਾਲੀ ਲੀਡਰ ਨਾਲ ਜਾਂ ਅਕਾਲੀਆਂ ਨਾਲ ਕੋਈ ਵੀ ਸੰਬੰਧਿਤ ਹੈਗਾ ਵਾ ਜਾਂ BJP ਦਾ ਕੋਈ ਵੀ ਸੰਬੰਧਿਤ ਅਕਾਲੀਆਂ ਨਾਲ ਹੈਗਾ, ਉਹਨਾਂ ਨੂੰ ਸਿਰਫ ਸਰੋਪਾ ਭੇਟ ਦਿੱਤਾ ਜਾਂਦਾ, ਹੋਰ ਨਹੀਂ ਮਤਲਬ ਕਿਸੇ ਨੂੰ।
ਕੀ ਤੁਸੀਂ ਯੂਪੀ ਦੇ ਵਿੱਚ ਜਾ ਕੇ ਆਪਣੀ ਡਿਊਟੀ ਜੁਆਇਨ ਕਰੋਗੇ?
ਜੀ, ਜਿਹੜੀ ਯੂਪੀ 'ਚ ਆਪਣੀ ਬਦਲੀ ਕੀਤੀ, ਉੱਥੇ ਤਾਂ ਆਪਾਂ ਡਿਊਟੀ ਬਿਲਕੁਲ ਜੁਆਇਨ ਨਹੀਂ ਕਰਨੀ। ਕਿ ਜੇ ਇਹਨਾਂ ਨੇ ਕਰਾਉਣੀ ਵੀ ਤਾਂ ਸਾਡੇ ਗੁਰੂ ਰਾਮਦਾਸ 'ਤੇ ਜਿੱਥੇ ਸਾਡੀ ਲੱਗੀ ਹੈ ਸੇਵਾ, ਉੱਥੇ ਸਾਡੇ ਕੋਲ ਸੇਵਾ ਲੈਣ, ਨਹੀਂ ਤਾਂ ਫਿਰ ਕੋਈ ਨਹੀਂ। ਚੜ੍ਹਦੀ ਕਲਾ, ਗੁਰੂ ਸਾਹਿਬ ਜੋ ਕਿਰਪਾ ਕਰਨਗੇ।
ਜਿਸ ਤਰ੍ਹਾਂ ਭਾਈ ਬਲਬੀਰ ਸਿੰਘ ਜੀ ਦਾ ਤਬਾਦਲਾ ਕੀਤਾ ਗਿਆ, ਤੁਸੀਂ ਉਹਨਾਂ ਦੇ ਅਧੀਨ ਵੀ ਸੇਵਾ ਨਿਭਾਈ ਹੋਏਗੀ, ਔਰ ਜਦੋਂ ਉਹਨਾਂ ਦਾ ਤਬਾਦਲਾ ਕੀਤਾ ਸੀ ਉਸ ਵੇਲੇ ਮਨ ਦੇ ਵਿੱਚ ਕੀ ਵਿਚਾਰ ਸੀ, ਔਰ ਹੁਣ ਤੁਹਾਨੂੰ ਵੀ ਨਿਸ਼ਾਨਾ ਬਣਾਇਆ ਗਿਆ, ਕੀ ਮਨ ਦੇ ਵਿੱਚ ਵਿਚਾਰ ਹੈ ਤੁਹਾਡੇ SGPC ਪ੍ਰਤੀ?
SGPC ਮਨ ਦੇ ਵਿਚਾਰ ਇਹੋ ਹੀ ਸਾਡੇ ਕਿ ਜਿਸ ਤਰ੍ਹਾਂ ਭਾਈ ਬਲਬੀਰ ਸਿੰਘ ਦੇ ਕੀਤਾ ਗਿਆ ਤਬਾਦਲਾ, ਜਿਸ ਤਰ੍ਹਾਂ ਮੇਰਾ ਵੀ ਕੀਤਾ ਗਿਆ, ਅਤੇ ਸਾਨੂੰ ਇਹੋ ਹੀ ਆ ਕਿ ਮਤਲਬ ਸਾਡੇ ਨਾਲ ਇਹ ਤਾਂ ਸ਼ਰੇਆਮ ਮਤਲਬ ਇੱਕ ਧੱਕੇ ਕਰਨ ਵਾਲੀ ਗੱਲ ਆ ਕਿ ਵੇਖੋ, ਅਸੀਂ ਸੰਗਤ ਰੂਪ ਵਿੱਚ ਹੀ ਆ, ਜੋ ਸੱਚ ਅਸੀਂ ਉਸ ਸੱਚ 'ਤੇ ਪਹਿਰਾ ਦਿੱਤਾ ਅਤੇ ਮੇਰਾ ਜੋ ਫਰਜ਼ ਸੀ ਆਪਣਾ ਕਿ ਇੱਕ ਗੁਰਸਿੱਖ ਹੋਣ ਦੇ ਨਾਤੇ ਉਹ ਆਏ ਨੇ ਅਤੇ ਮੈਂ ਚਲੋ ਸਿਹਰਾ ਭੇਟ ਜਾਂ ਪਤਾਸੇ ਦਿੱਤੇ ਨੇ, ਮੇਰਾ ਜੋ ਫਰਜ਼ ਸੀ ਮੈਂ ਉਹ ਨਿਭਾਇਆ। ਅਤੇ ਇਹ ਤਾਂ ਹੁਣ SGPC ਜਾਣਦੀ ਹੈ ਕਿ ਮਤਲਬ ਕਿ ਸਿਆਸੀ ਦਬਾਅ ਜਾਂ ਕਿਸ ਹਿਸਾਬ ਨਾਲ ਸਾਡੀ ਬਦਲੀ ਕਰ ਰਹੇ, ਤਾਂ ਉਹ ਜਾਣਦੇ ਨੇ।
ਕੱਲ੍ਹ ਉਸ ਵੇਲੇ ਕਿਹੜੇ ਕਿਹੜੇ ਅਧਿਕਾਰੀ ਸੱਚਖੰਡ ਦੇ ਵਿੱਚ ਮੌਜੂਦ ਸੀ ਔਰ ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ, ਪਹਿਲਾਂ ਕੀ ਕਿਹਾ ਗਿਆ ਸੀ, ਔਰ ਜਦੋਂ ਤੁਸੀਂ ਪ੍ਰਸ਼ਾਦ ਦਿੱਤਾ ਉਸ ਤੋਂ ਬਾਅਦ ਉਹਨਾਂ ਦਾ ਕੀ ਰਵੱਈਆ ਸੀ?
ਸਾਨੂੰ ਇਹੋ ਕਿਹਾ ਗਿਆ ਸੀ ਕਿ ਮਤਲਬ ਇਹਨਾਂ ਸਰੋਪੇ ਨਹੀਂ ਦੇਣੇ। ਪ੍ਰਸ਼ਾਦ ਵੱਲੋਂ ਵੀ ਪਹਿਲਾਂ ਕਿਹਾ ਗਿਆ ਸੀ ਅਤੇ ਫਿਰ ਆਪਾਂ ਉੱਥੇ ਕਿਹਾ ਸੀ ਪ੍ਰਸ਼ਾਦ ਦੇਣਾ ਫਰਜ਼ ਬਣਦਾ ਵਾ, ਅਤੇ ਉਸ ਤੋਂ ਬਾਅਦ ਉਹਨਾਂ ਕਿਹਾ ਸੀ ਅਤੇ ਫਿਰ ਵੀ ਮਤਲਬ ਵੇਖ ਲਓ ਉਹਨਾਂ ਨੇ ਬਦਲੀ ਕਰਤੀ ਹੈ। ਇਹ ਤਾਂ ਹੁਣ ਉਹ ਜਾਣਦੇ ਨੇ।
ਪ੍ਰਧਾਨ ਵੱਲੋਂ ਕਿਹਾ ਗਿਆ ਸੀ ਸ਼੍ਰੋਮਣੀ ਕਮੇਟੀ ਦੇ ਕਿ ਜੇਕਰ ਬਲਬੀਰ ਸਿੰਘ ਆਪਣੀ ਡਿਊਟੀ ਨਹੀਂ ਜੁਆਇਨ ਕਰਦੇ ਤਾਂ 10 ਦਿਨਾਂ ਤੋਂ ਬਾਅਦ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਵੇਗਾ। ਤੁਹਾਡੇ ਵੀ ਖਿਲਾਫ ਅਜਿਹੀ ਕਾਰਵਾਈ ਹੋ ਸਕਦੀ ਹੈ। ਕੀ ਤੁਹਾਡੇ ਮਨ ਦੇ ਵਿੱਚ ਅਗਲਾ ਕੀ ਨੈਕਸਟ ਪਲਾਨ ਕੀ ਹੈ?
ਵੇਖੋ ਜੀ, ਉਹ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਆ, ਜੋ ਮਰਜ਼ੀ ਕਰਨ, ਠੀਕ ਹੈ ਜੀ। ਜੋ ਸਾਡੇ ਕੋਲ ਗੁਰੂ ਸਾਹਿਬ ਕਰਾਉਣਗੇ ਠੀਕ ਆ, ਬਾਕੀ ਕੀ ਆਪਾਂ ਡਿਊਟੀ ਜੁਆਇਨ ਉੱਥੇ ਲਖਨਊ ਨਹੀਂ ਕਰਨੀ। ਵੇਖੋ, ਅਸੀਂ ਕੋਈ ਗਲਤ ਨਹੀਂ ਕੀਤਾ। ਜੇ ਕੋਈ ਅਸੀਂ ਗਲਤ ਕੀਤਾ ਵਾ ਤਾਂ ਫਿਰ ਤਾਂ ਸਾਨੂੰ ਸਜ਼ਾ ਦਿੰਦਾ ਉਹਨਾਂ ਫਰਜ਼ ਬਣਦਾ। ਸੰਗਤ ਰੂਪ 'ਚ ਜੇ ਅੰਮ੍ਰਿਤਧਾਰੀ ਹੋਣ ਦੇ ਸਿੰਘ ਦੇ ਨਾਤੇ ਜੇ ਆਪਾਂ ਫਰਜ਼ ਆਪਣਾ ਨਿਭਾ ਵੀ ਦਿੱਤਾ ਕਿ ਅੰਮ੍ਰਿਤਧਾਰੀ ਸਿੰਘ ਨੇ ਅੱਗੋਂ ਜੇ ਆਪਾਂ ਸਿਹਰਾ ਭੇਟ ਜਾਂ ਪ੍ਰਸ਼ਾਦ ਦੇ ਵੀ ਦਿੱਤਾ ਤਾਂ ਉਹ 'ਚ ਗਲਤ ਕੀ ਹੈ? ਅਤੇ ਆਪਾਂ ਨੂੰ ਤਾਂ ਕੋਈ ਇਹ 'ਚ ਗਲਤ ਲੱਗਾ ਨਹੀਂ ਹੈ। ਠੀਕ ਹੈ, ਜੋ ਵੀ ਮਹਾਰਾਜ ਬਾਕੀ ਕਿਰਪਾ ਕਰਨਗੇ, ਜੋ ਵੀ ਗੁਰੂ ਸਾਹਿਬ ਆ, ਕੋਈ ਹੋਰ ਕਿਰਤ ਚਲੋ ਮਹਾਰਾਜ ਜੋ ਵੀ ਬਖਸ਼ ਦੇਣਗੇ, ਕੋਈ ਨਹੀਂ, ਦੋ ਪ੍ਰਸ਼ਾਦੇ ਛਕਣੇ ਮਹਾਰਾਜ ਆਪ ਕਿਰਪਾ ਕਰਕੇ ਦੇ ਦੇਣ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਜੀ।
ਕੀ ਜੇਕਰ ਤੁਹਾਨੂੰ ਦੁਬਾਰਾ ਸੱਚਖੰਡ ਵਿੱਚ ਹੀ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਜਾਂਦਾ, ਫਿਰ ਤੁਸੀਂ ਸੇਵਾ ਨਿਭਾਓਗੇ?
ਹਾਂਜੀ, ਨਿਭਾਵਾਂਗੇ ਜੀ, ਜ਼ਰੂਰ ਨਿਭਾਵਾਂਗੇ। ਜੇ ਆਪਾਂ ਨੂੰ SGPC ਦਿੰਦੀ ਮੌਕਾ ਤਾਂ ਆਪਾਂ ਜ਼ਰੂਰ ਨਿਭਾਵਾਂਗੇ ਜੀ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਬਲਬੀਰ ਸਿੰਘ ਜੀ ਦਾ ਤਬਾਦਲਾ ਤੇ ਤੁਹਾਡਾ ਤਬਾਦਲਾ ਕੀਤਾ ਗਿਆ, ਇਹ ਸਿਆਸੀ ਦਬਾਅ ਔਰ ਖਾਸ ਕਰਕੇ ਜਿਵੇਂ ਉਹਨਾਂ ਵੱਲੋਂ ਵੀ ਇਲਜ਼ਾਮ ਲਗਾਇਆ ਗਿਆ ਸੀ ਕਿ ਬਾਦਲ ਪਰਿਵਾਰ ਦੇ ਕਹਿਣ ਤੇ ਫੈਸਲਾ ਲਿਆ ਗਿਆ, ਤੁਹਾਡਾ ਕੀ ਕਹਿਣਾ ਇਸ ਬਾਰੇ?
ਮੇਰਾ ਵੀ ਇਹੋ ਕਿ ਫੈਸਲਾ ਕਿ ਹੋ ਸਕਦਾ ਉਹਨਾਂ ਦੇ ਕਹਿਣ 'ਤੇ ਕੀਤਾ ਹੋਵੇ ਅਤੇ ਜਾਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਕੀਤਾ ਹੋਵੇ। ਇਹ ਤਾਂ ਹੁਣ ਮਹਾਰਾਜ ਸਾਹਿਬ ਹੀ ਜਾਣਦੇ ਆ ਕੀ ਮਤਲਬ ਚੱਕਰ ਚੱਲਿਆ ਉੱਥੇ। ਤਾਂ ਕਰਕੇ ਕਿ 4 ਵਜੇ ਤਾਂ ਦਫ਼ਤਰ ਦੀ ਛੁੱਟੀ ਵੀ ਹੋ ਜਾਂਦੀ ਹੈ ਅਤੇ 5:30 ਵਜੇ ਮੇਰੇ ਆਰਡਰ ਕੱਢਣ ਦੇ। ਇਸ ਹਿਸਾਬ ਨਾਲ ਬਲਬੀਰ ਸਿੰਘ ਦੇ ਵੀ ਆਰਡਰ ਮਤਲਬ 6 ਵਜੇ ਉਹਨਾਂ ਦੇ ਪਾਏ ਆਰਡਰ ਅਤੇ ਮੇਰੇ ਵੀ ਇਸ ਤਰ੍ਹਾਂ ਹੀ ਆਰਡਰ 5:30 6 ਵਜੇ ਪਾਏ ਨੇ ਇਹਨਾਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ SGPC ਮੁਲਾਜ਼ਮ SGPC ਦੇ ਖਿਲਾਫ ਕੋਈ ਵੱਡਾ ਮੋਰਚਾ ਖੋਲ੍ਹ ਸਕਦੇ, ਤੁਹਾਨੂੰ ਲੱਗਦਾ ਜੇਕਰ ਅਜਿਹੇ ਫੈਸਲੇ ਲਗਾਤਾਰ ਆਉਂਦੇ ਰਹੇ?
ਹਾਂ, ਹੋ ਵੀ ਸਕਦਾ। ਜਿਸ ਤਰ੍ਹਾਂ ਮਤਲਬ ਸਾਡੇ ਤੋਂ ਦਬਾਅ ਪਾ ਕੇ ਸਾਡੀਆਂ ਬਦਲੀਆਂ, ਡਰਾਵੇ ਦੇ ਕੇ ਬਦਲੀਆਂ ਕਰ ਦਿੰਦੇ, ਹੋ ਸਕਦਾ ਕੱਲ੍ਹ ਨੂੰ ਕੋਈ ਹੋਰ ਵੀ ਇਹਨਾਂ ਵੱਡਾ ਨਤੀਜਾ ਆ ਸਕਦਾ, ਤਾਂ ਕਰਕੇ।
ਇਹ ਹਨ ਗੁਰਪ੍ਰੀਤ ਸਿੰਘ ਜੀ। ਇਹਨਾਂ ਦਾ ਕਹਿਣਾ ਕਿ ਇਹਨਾਂ ਦੀ ਸਿਰਫ ਇਹੀ ਗਲਤੀ ਸੀ ਕਿ ਇਹਨਾਂ ਨੇ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰਾਂ ਨੂੰ ਪ੍ਰਸ਼ਾਦ ਦਿੱਤਾ ਸੀ ਔਰ ਇਹਨਾਂ ਦੇ ਮੁਤਾਬਕ ਇਹ ਕੋਈ ਵੱਡੀ ਗਲਤੀ ਨਹੀਂ, ਬਲਕਿ ਕੋਈ ਵੀ ਸ਼ਰਧਾਲੂ ਜਾਂ ਕਿਸੇ ਵੀ ਧਰਮ ਨਾਲ ਸੰਬੰਧਿਤ ਲੋਕ ਮੱਥਾ ਟੇਕਣ ਲੱਗਿਆਂ ਉੱਥੋਂ ਪ੍ਰਸ਼ਾਦ ਲੈ ਸਕਦੇ ਹਨ। ਔਰ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਤਬਾਦਲਾ SGPC ਵੱਲੋਂ ਇਹਨਾਂ ਦਾ ਕੀਤਾ ਗਿਆ, ਉਸ ਮੁਤਾਬਕ ਇਹ ਆਪਣੀ ਡਿਊਟੀ ਯੂਪੀ ਦੇ ਵਿੱਚ ਜਾ ਕੇ ਨਹੀਂ ਸੰਭਾਲਣਗੇ ਔਰ ਅੱਗੇ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਵੱਲੋਂ ਕੀ ਕੀਤਾ ਜਾਏਗਾ, ਇਸ ਬਾਰੇ ਵਾਹਿਗੁਰੂ ਹੀ ਜਾਣਦੇ ਹਨ। ਰਾਜੀਵ ਸ਼ਰਮਾ, ABP Sanjha, Amritsar.